ਫਿਲੌਰ ਸ਼ਹਿਰ ਵਿੱਚ ਚੋਰਾਂ ਦੇ ਹੌਸਲੇ ਬੁਲੰਦ। ਬੀਤੀ ਰਾਤ ਫਿਲੌਰ ਦੇ ਪਿੰਡ ਰਸੂਲਪੁਰ ਦੀ ਇੰਦਰਾ ਕਲੋਨੀ ਵਿੱਚ ਇੱਕ ਘਰ ਵਿੱਚ ਚੋਰਾਂ ਨੇ ਕੀਤੀ ਚੋਰੀ। ਇਸ ਮੌਕੇ ਬੀਬੀ ਜਸਵਿੰਦਰ ਕੌਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹ ਰਿਸ਼ਤੇਦਾਰ ਦੇ ਘਰ ਗਏ ਹੋਏ ਸਨ। ਉਹਨਾਂ ਦਾ ਬੇਟਾ ਸਵੇਰੇ ਤੜਕੇ ਦਫ਼ਤਰ ਖੋਲ੍ਹਣ ਵਾਸਤੇ ਉਹਨਾਂ ਤੋਂ ਪਹਿਲਾਂ ਘਰ ਆ ਗਿਆ ਸੀ। ਜਦੋਂ ਉਸਨੇ ਘਰ ਆ ਕੇ ਦੇਖਿਆ ਤਾਂ ਘਰ ਵਿੱਚ ਚੋਰੀ ਹੋਈ ਸੀ। ਉਸਨੇ ਸਾਨੂੰ ਫੋਨ ਤੇ ਜਾਣਕਾਰੀ ਦਿੱਤੀ। ਜਦੋਂ ਘਰ ਆ ਕੇ ਦੇਖਿਆ ਤਾਂ ਚੋਰ 2,18,000 ਰੁਪਏ ਨਕਦ, ਦੋ ਕਾਂਟੇ, ਕੰਨਾਂ ਦੀਆਂ ਵਾਲੀਆਂ, ਦੋ ਮੁੰਦਰੀਆਂ ਅਤੇ ਚਾਰ ਪੰਜੇਬਾਂ ਦੇ ਜੋੜੇ ਚੋਰ ਚੋਰੀ ਕਰਕੇ ਫਰਾਰ ਹੋ ਗਏ ਸਨ। ਉਨ੍ਹਾਂ ਕਿਹਾ ਕਿ ਉਨ੍ਹਾਂ ਦਾ 10 ਲੱਖ ਦਾ ਨੁਕਸਾਨ ਹੋਇਆ ਹੈ। ਬੀਬੀ ਜਸਵਿੰਦਰ ਕੌਰ ਨੇ ਹੋਰ ਕੀ ਕਿਹਾ, ਆਓ ਤੁਸੀਂ ਵੀ ਸੁਣੋ।
ਕੀ ਨਾਮ ਜੀ ਤੁਹਾਡਾ?
ਜਸਵਿੰਦਰ ਕੌਰ।
ਕਿੱਦਾਂ ਚੋਰੀ ਹੋਈ, ਤੁਹਾਨੂੰ ਕਿੱਦਾਂ ਪਤਾ ਲੱਗਾ ਔਰ ਕਿੰਨਾ ਕੁ ਨੁਕਸਾਨ ਹੋਇਆ?
ਅਸੀਂ ਰਾਤੀ ਵਾਂਢੇ ਗਏ ਹੋਏ ਸੀਗੇ। ਚੋਰੀ ਹੋਈ ਆ, 2,18,000 ਨਗਦੀ ਸੀਗੀ।
ਹਾਂਜੀ।
ਤੇ ਦੋ ਕਾਂਟਿਆਂ ਦੇ ਜੋੜੇ ਸੀ, ਇੱਕ ਵਾਲੀਆਂ ਦਾ ਸੀ, ਦੋ ਮੁੰਦੀਆਂ ਸੀ, ਚਾਰ ਜੋੜੇ ਪੰਜੇਬਾਂ ਦੇ ਸੀਗੇ।
ਅੱਛਾ ਜੀ, ਤੁਹਾਨੂੰ ਪਤਾ ਕਿੱਦਾਂ ਲੱਗਾ ਵੀ ਚੋਰੀ ਹੋਈ ਹੈ?
ਸਾਨੂੰ ਪਤਾ ਇਦਾਂ ਲੱਗਾ, ਸਵੇਰੇ ਅਸੀਂ ਉੱਥੋਂ ਜਾ ਤੁਰੇ ਆ, ਅਸੀਂ ਅਜੇ ਉੱਥੇ ਸੀ, ਬੇਟਾ ਤੁਰ ਪਿਆ ਸੀਗਾ। ਇਹ ਕਹਿੰਦਾ, ਮੰਮੀ ਮੈਂ ਚੱਲਦਾ, ਮੈਂ ਦਫ਼ਤਰ ਖੋਲਦਾ ਆ ਚੱਲ ਕੇ।
ਹਾਂਜੀ।
ਮੈਂ ਕਿਹਾ ਚੱਲ ਤੂੰ ਪੁੱਤ ਚੱਲ, ਅਸੀਂ ਆਨੇ ਮਗਰ ਹੌਲੀ ਹੌਲੀ।
ਹਾਂਜੀ। ਹਾਂਜੀ।
ਤੇ ਜਦ ਆ ਕੇ ਇਹਨੇ ਦੇਖਿਆ, ਅਸੀਂ ਉੱਥੇ ਹੀ ਸੀਗੇ, ਜਦ ਇਹਨੇ ਫੋਨ ਕਰਤਾ, ਕਹਿੰਦਾ ਮੰਮੀ ਤੁਸੀਂ ਇੱਥੇ ਬੈਠੇ, ਘਰ ਸਾਰਾ ਲੁੱਟ ਹੋ ਗਿਆ।
ਅੱਛਾ,
ਕਹਿੰਦਾ ਸਾਰਾ ਕੁਝ ਲੈ ਕੇ ਲੁੱਟ ਕੇ।
ਤੇ ਤੁਸੀਂ ਪੁਲਿਸ ਕੰਪਲੇਂਟ ਕਰਤੀ ਹੈ ਜੀ?
ਹਾਂਜੀ, ਕਰ ਦਿੱਤੀ ਆ ਜੀ।
ਤੇ ਤੁਸੀਂ ਕੀ ਮੰਗ ਕੀ ਕਰਦੇ ਹੋ ਪੁਲਿਸ ਪ੍ਰਸ਼ਾਸਨ ਦਾ?
ਅਸੀਂ ਕਹਿੰਦੇ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡਾ ਜੋ ਨਕਦੀ ਆ, ਜੋ ਸਾਡਾ ਟੁੰਬਾ ਟਹਿਣਾ ਆ, ਸਾਨੂੰ ਤਾਂ 10 ਲੱਖ ਨੂੰ ਤਾਂ ਥੱਲੇ ਲੱਗ ਗਏ ਅਸੀਂ ਤਾਂ।
ਅੱਛਾ, ਤੁਹਾਨੂੰ ਕਿਸੇ ਤੇ ਸ਼ੱਕ ਵੀ ਹੈ?
ਹਾਂਜੀ, ਸਾਨੂੰ ਸ਼ੱਕ ਆ।
ਤੁਸੀਂ ਦੱਸਤਾ ਪੁਲਿਸ ਨੂੰ?
ਹਾਂਜੀ, ਦੱਸ ਦਿੱਤਾ।
ਠੀਕ ਹੈ ਜੀ।
ਫਿਲੌਰ ਸ਼ਹਿਰ ਵਿੱਚ ਚੋਰਾਂ ਦੇ ਹੌਸਲੇ ਬੁਲੰਦ। ਬੀਤੀ ਰਾਤ ਫਿਲੌਰ ਦੇ ਪਿੰਡ ਰਸੂਲਪੁਰ ਦੀ ਇੰਦਰਾ ਕਲੋਨੀ ਵਿੱਚ ਇੱਕ ਘਰ ਵਿੱਚ ਚੋਰਾਂ ਨੇ ਕੀਤੀ ਚੋਰੀ। ਇਸ ਮੌਕੇ ਬੀਬੀ ਜਸਵਿੰਦਰ ਕੌਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹ ਰਿਸ਼ਤੇਦਾਰ ਦੇ ਘਰ ਗਏ ਹੋਏ ਸਨ। ਉਹਨਾਂ ਦਾ ਬੇਟਾ ਸਵੇਰੇ ਤੜਕੇ ਦਫ਼ਤਰ ਖੋਲ੍ਹਣ ਵਾਸਤੇ ਉਹਨਾਂ ਤੋਂ ਪਹਿਲਾਂ ਘਰ ਆ ਗਿਆ ਸੀ। ਜਦੋਂ ਉਸਨੇ ਘਰ ਆ ਕੇ ਦੇਖਿਆ ਤਾਂ ਘਰ ਵਿੱਚ ਚੋਰੀ ਹੋਈ ਸੀ। ਉਸਨੇ ਸਾਨੂੰ ਫੋਨ ਤੇ ਜਾਣਕਾਰੀ ਦਿੱਤੀ। ਜਦੋਂ ਘਰ ਆ ਕੇ ਦੇਖਿਆ ਤਾਂ ਚੋਰ 2,18,000 ਰੁਪਏ ਨਕਦ, ਦੋ ਕਾਂਟੇ, ਕੰਨਾਂ ਦੀਆਂ ਵਾਲੀਆਂ, ਦੋ ਮੁੰਦਰੀਆਂ ਅਤੇ ਚਾਰ ਪੰਜੇਬਾਂ ਦੇ ਜੋੜੇ ਚੋਰ ਚੋਰੀ ਕਰਕੇ ਫਰਾਰ ਹੋ ਗਏ ਸਨ। ਉਨ੍ਹਾਂ ਕਿਹਾ ਕਿ ਉਨ੍ਹਾਂ ਦਾ 10 ਲੱਖ ਦਾ ਨੁਕਸਾਨ ਹੋਇਆ ਹੈ। ਬੀਬੀ ਜਸਵਿੰਦਰ ਕੌਰ ਨੇ ਹੋਰ ਕੀ ਕਿਹਾ, ਆਓ ਤੁਸੀਂ ਵੀ ਸੁਣੋ।
ਕੀ ਨਾਮ ਜੀ ਤੁਹਾਡਾ?
ਜਸਵਿੰਦਰ ਕੌਰ।
ਕਿੱਦਾਂ ਚੋਰੀ ਹੋਈ, ਤੁਹਾਨੂੰ ਕਿੱਦਾਂ ਪਤਾ ਲੱਗਾ ਔਰ ਕਿੰਨਾ ਕੁ ਨੁਕਸਾਨ ਹੋਇਆ?
ਅਸੀਂ ਰਾਤੀ ਵਾਂਢੇ ਗਏ ਹੋਏ ਸੀਗੇ। ਚੋਰੀ ਹੋਈ ਆ, 2,18,000 ਨਗਦੀ ਸੀਗੀ।
ਹਾਂਜੀ।
ਤੇ ਦੋ ਕਾਂਟਿਆਂ ਦੇ ਜੋੜੇ ਸੀ, ਇੱਕ ਵਾਲੀਆਂ ਦਾ ਸੀ, ਦੋ ਮੁੰਦੀਆਂ ਸੀ, ਚਾਰ ਜੋੜੇ ਪੰਜੇਬਾਂ ਦੇ ਸੀਗੇ।
ਅੱਛਾ ਜੀ, ਤੁਹਾਨੂੰ ਪਤਾ ਕਿੱਦਾਂ ਲੱਗਾ ਵੀ ਚੋਰੀ ਹੋਈ ਹੈ?
ਸਾਨੂੰ ਪਤਾ ਇਦਾਂ ਲੱਗਾ, ਸਵੇਰੇ ਅਸੀਂ ਉੱਥੋਂ ਜਾ ਤੁਰੇ ਆ, ਅਸੀਂ ਅਜੇ ਉੱਥੇ ਸੀ, ਬੇਟਾ ਤੁਰ ਪਿਆ ਸੀਗਾ। ਇਹ ਕਹਿੰਦਾ ਮੰਮੀ ਮੈਂ ਚੱਲਦਾ, ਮੈਂ ਦਫ਼ਤਰ ਖੋਲਦਾ ਆ ਚੱਲ ਕੇ।
ਹਾਂਜੀ।
ਮੈਂ ਕਿਹਾ ਚੱਲ ਤੂੰ ਪੁੱਤ ਚੱਲ, ਅਸੀਂ ਆਨੇ ਮਗਰ ਹੌਲੀ ਹੌਲੀ।
ਹਾਂਜੀ। ਹਾਂਜੀ।
ਤੇ ਜਦ ਆ ਕੇ ਇਹਨੇ ਦੇਖਿਆ, ਅਸੀਂ ਉੱਥੇ ਹੀ ਸੀਗੇ, ਜਦ ਇਹਨੇ ਫੋਨ ਕਰਤਾ, ਕਹਿੰਦਾ ਮੰਮੀ ਤੁਸੀਂ ਇੱਥੇ ਬੈਠੇ, ਘਰ ਸਾਰਾ ਲੁੱਟ ਹੋ ਗਿਆ।
ਅੱਛਾ।
ਕਹਿੰਦਾ ਸਾਰਾ ਕੁਝ ਲੈ ਕੇ ਲੁੱਟ ਕੇ।
ਤੇ ਤੁਸੀਂ ਪੁਲਿਸ ਕੰਪਲੇਂਟ ਕਰਤੀ ਹੈ ਜੀ?
ਹਾਂਜੀ, ਕਰ ਦਿੱਤੀ ਆ ਜੀ।
ਤੇ ਤੁਸੀਂ ਕੀ ਮੰਗ ਕੀ ਕਰਦੇ ਹੋ ਪੁਲਿਸ ਪ੍ਰਸ਼ਾਸਨ ਦਾ?
ਅਸੀਂ ਕਹਿੰਦੇ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡਾ ਜੋ ਨਕਦੀ ਆ, ਜੋ ਸਾਡਾ ਟੁੰਬਾ ਟਹਿਣਾ ਆ, ਸਾਨੂੰ ਤਾਂ 10 ਲੱਖ ਨੂੰ ਤਾਂ ਥੱਲੇ ਲੱਗ ਗਏ ਅਸੀਂ ਤਾਂ।
ਅੱਛਾ, ਤੁਹਾਨੂੰ ਕਿਸੇ ਤੇ ਸ਼ੱਕ ਵੀ ਹੈ?
ਹਾਂਜੀ, ਸਾਨੂੰ ਸ਼ੱਕ ਆ।
ਤੁਸੀਂ ਦੱਸਤਾ ਪੁਲਿਸ ਨੂੰ?
ਹਾਂਜੀ, ਦੱਸ ਦਿੱਤਾ।
ਠੀਕ ਹੈ ਜੀ।